ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਹੈ ਜੀ।
ਸੰਤ ਕੀ ਧੂਰ ਮਿਟੇ ਅਗ ਕੋਟ।
ਸੰਤ ਜਨਾਂ ਦੀ ਧੂੜ ਵਿੱਚ ਸਾਰੇ ਪਾਪ ਕਲੇਸ਼ ਮੁੱਕ ਜਾਂਦੇ ਹਨ।
ਸੰਤ ਪ੍ਰਸਾਦ ਜਨਮ ਮਰਨ ਤੇ ਛੋਟ।
ਗੁਰੂ ਸੰਤ ਦੀ ਕਿਰਪਾ ਨਾਲ ਜਨਮ ਮਰਨ ਮੁੱਕ ਜਾਂਦਾ ਹੈ।
ਸੰਤ ਕਾ ਦਰਸ਼ ਪੂਰਨ ਇਸ਼ਨਾਨ।
ਸੰਤ ਦਾ ਦੀਦਾਰ ਹੀ ਪੂਰਾ ਇਸ਼ਨਾਨ ਹੈ।
ਸੰਤ ਕਿਰਪਾ ਤੇ ਜਪੀਐ ਨਾਮ।
ਗੁਰੂ ਕਿਰਪਾ ਨਾਲ ਹੀ ਨਾਮ ਜਪੀਦਾ ਹੈ ਜੀ।
ਰਹਾਉ। ਸੰਤ ਕੈ ਸੰਗ ਮਿਟਿਆ ਅਹੰਕਾਰ।
ਸੰਤ ਦਾ ਸੰਗ ਕਰਕੇ ਹੰਕਾਰ ਮੁੱਕ ਜਾਂਦਾ ਹੈ।
ਦ੍ਰਿਸ਼ਟ ਆਵੈ ਸਭ ਏਕੰਕਾਰ।
ਹਰ ਪਾਸੇ ਪ੍ਰਭੂ ਹੀ ਨਜ਼ਰ ਆਉਂਦਾ ਹੈ।
ਸੰਤ ਸੋ ਪ੍ਰਸੰਨ ਆਏ ਵਸ ਪੰਚਾ।
ਸੰਤ ਜੇ ਪ੍ਰਸੰਨ ਹੋ ਜਾਏ, ਪੰਜ ਵਿਕਾਰ ਵਸ ਵਿੱਚ ਆ ਜਾਂਦੇ ਹਨ।
ਅੰਮ੍ਰਿਤ ਨਾਮ ਹਿਰਦੈ ਲੈ ਸੰਚਾ।
ਫਿਰ ਅੰਮ੍ਰਿਤ ਨਾਮ ਹਿਰਦੇ 'ਚ ਸੰਚਿਆ ਜਾਂਦਾ ਹੈ।
ਕਹੋ ਨਾਨਕ ਜਾ ਕਾ ਪੂਰਾ ਕਰਮ।
ਇਹ ਨਾਨਕ ਆਖ ਜਿਹਦੇ ਭਾਗ ਚੰਗੇ ਹਨ।
ਤਿਸ ਭੇਟੇ ਸਾਧੂ ਕੇ ਚਰਨ।
ਉਹਨੇ ਸਾਧੂ ਦੇ ਚਰਨਾਂ ਨੂੰ ਪਕੜ ਲਿਆ ਹੈ ਜੀ।
ਗੌੜੀ ਮਹੱਲਾ ਪੰਜਵਾਂ। ਹਰ ਗੁਣ ਜਪਤ ਕਮਲ ਪਰਗਾਸੈ।
ਹਰੀ ਦੇ ਗੁਣ ਜਪਦਿਆਂ ਹਿਰਦਾ ਕਮਲ ਖਿੜ ਜਾਂਦਾ ਹੈ।
ਹਰ ਸਿਮਰਤ ਤਰਾਸ ਸਭ ਨਾਸੈ।
ਹਰੀ ਨੂੰ ਜਪਦਿਆਂ ਡਰ ਮੁੱਕ ਜਾਂਦਾ ਹੈ।
ਸਾਮਤ ਪੂਰੀ ਜਿਤ ਹਰ ਗੁਣ ਗਾਵੈ।
ਉਹ ਮਤ ਪੂਰੀ ਹੈ ਜਿਹਦੇ ਨਾਲ ਹਰੀ ਦੇ ਗੁਣ ਗਾਏ ਜਾਂਦੇ ਹਨ।
ਵੱਡੇ ਭਾਗ ਸਾਧੂ ਸੰਗ ਪਾਵੈ।
ਭਾਈ ਵੱਡੇ ਭਾਗਾਂ ਨਾਲ ਹੀ ਸਾਧੂ ਦਾ ਸੰਗ ਮਿਲਦਾ ਹੈ।
ਰਹਾਉ। ਸਾਧ ਸੰਗ ਪਾਈਐ ਨਿਧ ਨਾਮਾ।
ਸਾਧ ਸੰਗਤ ਵਿੱਚ ਹੀ ਨਾਮ ਰੂਪੀ ਖਜ਼ਾਨਾ ਮਿਲਦਾ ਹੈ।
ਸਾਧ ਸੰਗ ਪੂਰਨ ਸਭ ਕਾਮਾ।
ਸਾਧ ਸੰਗਤ 'ਚ ਹੀ ਸਾਰੇ ਕੰਮ, ਸਾਰੇ ਮਨੋਰਥ ਪੂਰੇ ਹੁੰਦੇ ਹਨ।
ਹਰ ਕੀ ਭਗਤ ਜਨਮ ਪਰਵਾਣ।
ਹਰੀ ਦੀ ਭਗਤੀ ਇਸ ਜਨਮ ਦੇ ਵਿੱਚ ਪ੍ਰਵਾਨ ਭਾਵ ਕੇ ਕਬੂਲ ਹੁੰਦੀ ਹੈ।
ਗੁਰ ਕਿਰਪਾ ਤੇ ਨਾਮ ਵਖਾਣ।
ਗੁਰੂ ਕਿਰਪਾ ਨਾਲ ਹੀ ਨਾਮ ਜਪੀਦਾ ਹੈ।
ਕਹੋ ਨਾਨਕ ਸੋ ਜਨ ਪਰਵਾਣ।
ਇਹ ਨਾਨਕ ਆਖ ਉਹ ਸੇਵਕ ਪ੍ਰਵਾਨ ਹੈ।
ਜਾ ਕੈ ਹਿਰਦੈ ਵਸੈ ਭਗਵਾਨ।
ਜਿਹਦੇ ਹਿਰਦੇ 'ਚ ਪਰਮਾਤਮਾ ਵਸਦਾ ਹੈ ਜੀ।
ਗੌੜੀ ਮਹੱਲਾ ਪੰਜਵਾਂ। ਏਕਸ ਸਿਉ ਜਾ ਕਾ ਮਨ ਰਾਤਾ।
ਇੱਕ ਹਰੀ ਨਾਲ ਜਿਹਦਾ ਮਨ ਰਤਿਆ ਗਿਆ ਹੈ।
ਵਿਸਰੀ ਤਿਸੈ ਪਰਾਈ ਤਾਤਾ।
ਉਹਨੂੰ ਪਰਾਈ ਤਾਤ ਈਰਖਾ ਮੁੱਕ ਗਈ ਹੈ ਜੀ।
ਬਿਨ ਗੋਬਿੰਦ ਨਾ ਦੀਸੈ ਕੋਈ।
ਹਰੀ ਤੋਂ ਬਿਨਾਂ ਉਹਨੂੰ ਕੋਈ ਹੋਰ ਨਹੀਂ ਦਿਸਦਾ।
ਕਰਨ ਕਰਾਵਣ ਕਰਤਾ ਸੋਈ।
ਕਰਨ ਕਰਾਉਣ ਵਾਲਾ ਭਾਈ ਪ੍ਰਮਾਤਮਾ ਆਪ ਹੈ।
ਰਹਾਉ।
ਮਨਹਿ ਕਮਾਵੈ ਮੁਖ ਹਰ ਹਰ ਬੋਲੈ।
ਜੋ ਮੁਖ ਤੋਂ ਹਰੀ ਹਰੀ ਬੋਲਦਾ ਤੇ ਮਨ ਕਰਕੇ ਕਮਾਉਂਦਾ ਹੈ,
ਸੋ ਜਨ ਇਤ ਉਤ ਕਤੇ ਨਾ ਡੋਲੈ।
ਉਹ ਫਿਰ ਜਨ ਪੁਰਖ ਕਦੀ ਨਹੀਂ ਡੋਲਦਾ।
ਜਾ ਕੈ ਹਰ ਤਨ ਸੋ ਸਚ ਸ਼ਾਹ।
ਜਿਹਦੇ ਹਿਰਦੇ 'ਚ ਨਾਮ ਹੈ, ਉਹ ਸੱਚਾ ਸ਼ਾਹ ਹੈ।
ਗੁਰ ਪੂਰੈ ਕਰ ਦੀਨੋ ਵੇਸਾਹੁ।
ਗੁਰੂ ਨੇ ਕਿਰਪਾ ਕਰਕੇ ਉਹਨੂੰ ਨਾਮ ਬਖਸ਼ਿਆ ਹੈ ਜੀ।
ਜੀਵਨ ਪੁਰਖ ਮਿਲਿਆ ਹਰਿ ਰਾਇਆ।
ਉਹਨੂੰ ਹਰੀ ਰਾਇਆ, ਜੋ ਜੀਵਨ ਦਾ ਪੁਰਖ ਕਰਤਾ ਹੈ, ਉਹ ਮਿਲ ਗਿਆ ਹੈ ਜੀ।
ਕਹੋ ਨਾਨਕ ਪਰਮ ਪਦ ਪਾਇਆ।
ਨਾਨਕ ਆਖ ਉਹਨੇ ਆਤਮਿਕ ਅਵਸਥਾ ਉੱਚੀ ਹਾਸਲ ਕਰ ਲਈ ਹੈ।
ਗਉੜੀ ਮਹੱਲਾ ਪੰਜਵਾਂ। ਨਾਮ ਭਗਤ ਕੈ ਪ੍ਰਾਣ ਆਧਾਰ।
ਪ੍ਰਾਣਾਂ ਦਾ ਆਧਾਰ ਹੈ ਕੌਣ? ਪ੍ਰਭੂ ਦਾ ਨਾਮ ਜੀ।
ਨਾਮੋ ਧਨ ਨਾਮੋ ਵਿਵਹਾਰ।
ਭਗਤਾਂ ਦਾ ਨਾਮ ਹੀ ਧਨ ਹੈ ਤੇ ਨਾਮ ਹੀ ਵਪਾਰ ਹੈ ਜੀ।
ਨਾਮ ਵਡਾਈ ਜਨ ਸ਼ੋਭਾ ਪਾਏ।
ਉਹ ਨਾਮ ਦੀ ਵਡਿਆਈ ਹੀ ਉਹ ਸੇਵਕ ਖੱਟਦੇ ਹਨ।
ਕਰ ਕਿਰਪਾ ਜਿਸ ਆਪ ਦੀਵਾਏ।
ਪਰ ਇਹ ਉਹਨੂੰ ਮਿਲਦੀ ਹੈ ਜਿਸ ਤੇ ਹਰੀ ਕਿਰਪਾ ਕਰੇ ਜੀ।
ਰਹਾਉ। ਨਾਮ ਭਗਤ ਕੈ ਸੁਖ ਅਸਥਾਨ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸਿਆ, ਉਹਨਾਂ ਦਾ ਹਿਰਦਾ ਸੁੱਖਾਂ ਵਾਲਾ ਹੋ ਜਾਂਦਾ ਹੈ ਜੀ।
ਨਾਮ ਰਤ ਸੋ ਭਗਤ ਪਰਵਾਨ।
ਜੋ ਨਾਮ 'ਚ ਰਤਿਆ ਹੈ, ਉਹ ਭਗਤ ਪ੍ਰਵਾਨ ਹੈ ਜੀ।
ਹਰ ਕਾ ਨਾਮ ਜਨ ਕੋ ਧਾਰੈ।
ਹਰੀ ਦਾ ਨਾਮ ਹੀ ਸੇਵਕਾਂ ਨੂੰ ਧੀਰਜ ਬਖਸ਼ਦਾ ਹੈ।
ਸਾਸ ਸਾਸ ਜਨ ਨਾਮ ਸਮਾਰੈ।
ਉਹ ਸੇਵਕ ਹਰੇਕ ਸਵਾਸ ਨਾਲ ਹਰੀ ਨੂੰ ਜਪਦੇ ਹਨ।
ਕਹੋ ਨਾਨਕ ਜਿਸ ਪੂਰਾ ਭਾਗ।
ਇਹ ਨਾਨਕ ਆਖ ਜਿਸ ਦੇ ਭਾਗ ਚੰਗੇ ਹਨ,
ਨਾਮ ਸੰਗ ਤਾ ਕਾ ਮਨ ਲਾਗ।
ਉਹਨਾਂ ਦਾ ਮਨ ਨਾਮ ਨਾਲ ਜੁੜਿਆ ਰਹਿੰਦਾ ਹੈ।
ਗਉੜੀ ਮਹੱਲਾ ਪੰਜਵਾਂ। ਸੰਤ ਪ੍ਰਸਾਦ ਹਰ ਨਾਮ ਧਿਆਇਆ।
ਸੰਤ ਦੀ ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨਾਮ ਧਿਆਇਆ ਜੀ,
ਤਬ ਤੇ ਧਾਵਤ ਮਨ ਤ੍ਰਿਪਤਾਇਆ।
ਉਹਨਾਂ ਦਾ ਜਿਹੜਾ ਮਨ ਡੋਲਦਾ ਸੀ ਹੁਣ ਟਿਕ ਗਿਆ ਹੈ।
ਸੁਖ ਬਿਸਰਾਮ ਪਾਇਆ ਗੁਣ ਗਾਏ।
ਹਰੀ ਦੇ ਗੁਣ ਗਾ ਕੇ ਉਹਨਾਂ ਨੇ ਸੁੱਖ ਪ੍ਰਾਪਤ ਕਰ ਲਿਆ ਜੀ।
ਸ਼ਰਮ ਮਿਟਿਆ ਮੇਰੀ ਹਤੀ ਬਲਾਏ।
ਅੰਦਰ ਦੀ ਬਲਾ ਵਿਕਾਰ ਮੁੱਕ ਗਏ ਜੀ।
ਰਹਾਉ। ਚਰਨ ਕਮਲ ਆਰਾਧ ਭਗਵੰਤਾ।
ਉਸ ਪ੍ਰਭੂ ਦੇ ਚਰਨ ਕਮਲਾਂ ਨੂੰ ਧਿਆ ਕੇ ਜੀ,
ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ।
ਉਹਨੂੰ ਧਿਆ ਕੇ ਮੇਰੀ ਸਾਰੀ ਚਿੰਤਾ ਮੁੱਕ ਗਈ ਜੀ।
ਸਭ ਤਜ ਨਾਥ ਏਕ ਸ਼ਰਨ ਆਇਓ।
ਸਾਰਿਆਂ ਨੂੰ ਤੱਜ ਕੇ ਹੇ ਹਰੀ ਮੈਂ ਤੇਰੀ ਸ਼ਰਨ ਆਇਆ ਹਾਂ।
ਊਚ ਸਥਾਨ ਤਬ ਸਹਜੇ ਪਾਇਓ।
ਫਿਰ ਉਹ ਉੱਚ ਸਥਾਨ ਸਹਿਜ ਅਵਸਥਾ ਉਦੋਂ ਮੈਨੂੰ ਮਿਲੀ ਹੈ ਜੀ।
ਦੂਖ ਦਰਦ ਭਰਮ ਪਉ ਨਸਿਆ।
ਫਿਰ ਉਦੋਂ ਦੁੱਖ ਦਰਦ ਭਰਮ ਮੁੱਕ ਗਿਆ ਜੀ।
ਕਰਨਹਾਰ ਨਾਨਕ ਮਨ ਬਸਿਆ।
ਇਹ ਨਾਨਕ ਜਦੋਂ ਕਰਨਹਾਰ ਪ੍ਰਭੂ ਮਨ 'ਚ ਵਸ ਗਿਆ ਜੀ।
ਗਉੜੀ ਮਹੱਲਾ ਪੰਜਵਾਂ। ਕਰ ਕਰ ਟਹਿਲ ਰਸਨਾ ਗੁਣ ਗਾਵੋ।
ਹਰੀ ਹੱਥਾਂ ਨਾਲ ਹਰੀ ਦੀ ਟਹਿਲ ਕਰਾਂ, ਰਸਨਾ ਨਾਲ ਹਰੀ ਦੇ ਗੁਣ ਗਾਵਾਂ ਜੀ।
ਚਰਨ ਠਾਕੁਰ ਕੈ ਮਾਰਗ ਧਾਵਾਂ।
ਤੇ ਆਪਣੇ ਚਰਨਾਂ ਨਾਲ ਮੈਂ ਹਰੀ ਦੇ ਮਾਰਗ ਤੇ ਤੁਰਾਂ।
ਭਲੋ ਸਿਮੋ ਸਿਮਰਨ ਕੀ ਬਰੀਆ।
ਭਾਈ ਇਹ ਸਮਾਂ ਮਨੁੱਖਾ ਜਨਮ ਮਿਲਿਆ ਹੈ ਜਪਣ ਲਈ।
ਸਿਮਰਤ ਨਾਮ ਪੈ ਪਾਰ ਉਤਰੀਆ।
ਜਪਦਿਆਂ ਜਪਦਿਆਂ ਪਾਰ ਤਰ ਜਾਈਦਾ ਹੈ।
ਰਹਾਉ। ਨੇਤਰ ਸੰਤਨ ਕਾ ਦਰਸ਼ਨ ਪੇਖਾ।
ਭਾਈ ਆਪਣੇ ਨੇਤਰਾਂ ਨਾਲ ਹਰੀ ਦਾ ਦੀਦਾਰ ਕਰ ਜੀ।
ਪ੍ਰਭ ਅਵਿਨਾਸੀ ਮਨ ਮੈਂ ਲੇਖ।
ਅਬਿਨਾਸ਼ੀ ਪ੍ਰਭੂ ਨੂੰ ਮਨ ਵਿੱਚ ਧਿਆਉਣਾ ਕਰੋ।
ਸੁਣ ਕੀਰਤਨ ਸਾਧ ਪਹਿ ਜਾਏ।
ਕੀਰਤਨ ਸਿਫਤੋ ਸਲਾਹ ਸੁਣ ਕੇ ਹਰੀ ਦੇ ਪਾਸ ਪਹੁੰਚਣਾ ਕਰੋ ਜੀ।
ਜਨਮ ਮਰਨ ਕੀ ਤਰਾਸ ਮਿਟਾਏ।
ਫਿਰ ਉਹਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ।
ਚਰਨ ਕਮਲ ਠਾਕੁਰ ਉਰ ਧਾਰ।
ਉਹ ਹਰੀ ਨੂੰ ਆਪਣੇ ਹਿਰਦੇ 'ਚ ਟਿਕਾਓ ਜੀ।
ਦੁਲਭ ਦੇਹ ਨਾਨਕ ਨਿਸਤਾਰ।
ਤੇ ਫਿਰ ਇਹ ਦੁਲੱਭ ਦੇ ਨਾਨਕ ਤਰ ਜਾਏਗੀ।
ਗਉੜੀ ਮਹੱਲਾ ਪੰਜਵਾਂ। ਜਾ ਕੋ ਆਪਣੀ ਕਿਰਪਾ ਧਾਰੈ।
ਜਿਸ ਤੇ ਹਰੀ ਆਪਣੀ ਕਿਰਪਾ ਕਰਦਾ ਹੈ,
ਸੋ ਜਨ ਰਸਨਾ ਨਾਮ ਉਚਾਰੈ।
ਫਿਰ ਉਹ ਜਨ ਹਰੀ ਦਾ ਨਾਮ ਜਪਦਾ ਹੈ ਜੀ।
ਹਰ ਬਿਸਰਤ ਸਹਸਾ ਦੁਖ ਵਿਆਪੈ।
ਹਰੀ ਨੂੰ ਜਪਦਿਆਂ ਸਹਸਾ ਦੁੱਖ ਮੁੱਕ ਜਾਂਦਾ ਹੈ।
ਸਿਮਰਤ ਨਾਮ ਭਰਮ ਪੋ ਭਾਂਗੈ।
ਹਰੀ ਨੂੰ ਜਪਦਿਆਂ ਭਰਮ ਭਉ ਨਾਸ ਹੋ ਜਾਂਦਾ ਹੈ।
ਰਹਾਉ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ।
ਜਿਹੜਾ ਹਰੀ ਦੀ ਸਿਫਤ ਸਲਾਹ ਸੁਣਦਾ ਤੇ ਗਾਉਂਦਾ ਹੈ,
ਤੇ ਜਨ ਦੂਖ ਨਿਕਟ ਨਹੀਂ ਆਵੈ।
ਦੁੱਖ ਉਹਦੇ ਨੇੜੇ ਵੀ ਨਹੀਂ ਆਉਂਦਾ ਜੀ।
ਹਰ ਕੀ ਟਹਿਲ ਕਰਤ ਜਨ ਸੋਹੈ।
ਹਰੀ ਦੀ ਸੇਵਾ ਕਰਦਿਆਂ ਜਨ ਸ਼ੋਭਦਾ ਹੈ,
ਤਾ ਕੋ ਮਾਇਆ ਅਗਨ ਨ ਪੋਹੈ।
ਉਹਨੂੰ ਅਗਨ ਰੂਪੀ ਮਾਇਆ ਪੋਂਦੀ ਨਹੀਂ।
ਤਨ ਤਨ ਮੁਖ ਹਰ ਨਾਮ ਦਿਆਲ।
ਜਿਹਦੇ ਮਨ ਤੇ ਤਨ 'ਚ ਹਰੀ ਦਾ ਨਾਮ ਹੈ,
ਨਾਨਕ ਤਜੀਅਲੇ ਅਵਰ ਜੰਜਾਲ।
ਨਾਨਕ ਉਹਦੇ ਸਾਰੇ ਜੰਜਾਲ ਨੇ ਤਿਆਗ ਦਿੱਤੇ ਹਨ।
ਗਉੜੀ ਮਹੱਲਾ ਪੰਜਵਾਂ। ਛਾੜ ਸਿਆਣਪ ਬਹੁ ਚਤੁਰਾਈ।
ਇਹ ਭਾਈ ਆਪਣੀ ਸਿਆਣਪ ਚਤੁਰਾਈ ਛੱਡ ਦੇ ਜੀ।
ਗੁਰ ਪੂਰੇ ਕੀ ਟੇਕ ਟਿਕਾਈ।
ਗੁਰੂ ਪੂਰੇ ਤੇ ਆਪਣਾ ਭਰੋਸਾ ਰੱਖੋ ਜੀ।
ਦੁਖ ਬਿਨਸੈ ਸੁਖ ਹਰ ਗੁਣ ਗਾਏ।
ਉਹਦੇ ਦੁੱਖ ਮੁੱਕ ਜਾਂਦੇ ਨੇ ਹਰੀ ਦੇ ਗੁਣ ਗਾ ਕੇ।
ਗੁਰ ਪੂਰਾ ਭੇਟਿਆ ਲਿਵ ਲਾਏ।
ਉਹ ਲਿਵ ਲਾ ਕੇ ਹਰੀ ਨੂੰ ਧਿਆਉਂਦਾ ਹੈ।
ਰਹਾਉ। ਹਰ ਕਾ ਨਾਮ ਦਿਓ ਗੁਰ ਮੰਤਰ।
ਜਿਸ ਨੇ ਹਰੀ ਦਾ ਨਾਮ ਗੁਰੂ ਰੂਪੀ ਮੰਤਰ 'ਚ ਬਖਸ਼ਿਆ ਹੈ,
ਮਿਟੇ ਵਿਸੂਰੇ ਉਤਰੀ ਚਿੰਤ।
ਉਹਦੀ ਸਾਰੀ ਚਿੰਤਾ ਦੁੱਖ ਤਕਲੀਫਾਂ ਉਤਰ ਗਈਆਂ ਹਨ।
ਆਨੰਦ ਭਈ ਗੁਰ ਮਿਲਤ ਕਿਰਪਾਲ।
ਗੁਰੂ ਨੂੰ ਮਿਲਦਿਆਂ ਉਹਦੇ ਹਿਰਦੇ 'ਚ ਆਨੰਦ ਪੈਦਾ ਹੋ ਗਿਆ ਹੈ ਜੀ।
ਕਰ ਕਿਰਪਾ ਕਾਟੇ ਜਮ ਜਾਲ।
ਕਿਰਪਾ ਕਰਕੇ ਹਰੀ ਨੇ ਉਹਦੇ ਜਾਮਾਂ ਦੇ ਜਾਲ ਕੱਟ ਦਿੱਤੇ ਹਨ।
ਕਹੋ ਨਾਨਕ ਗੁਰ ਪੂਰਾ ਪਾਇਆ,
ਇਹ ਨਾਨਕ ਆਖ ਉਸਨੇ ਪੂਰਾ ਗੁਰੂ ਪ੍ਰਾਪਤ ਕਰ ਲਿਆ ਜੀ।
ਤਾਂ ਤੇ ਬਹੁਰ ਨ ਵਿਆਪੈ ਮਾਇਆ।
ਮੁੜ ਕੇ ਫਿਰ ਮਾਇਆ ਨੇ ਜ਼ੋਰ ਨਹੀਂ ਪਾਇਆ ਜੀ।
ਗਉੜੀ ਮਹੱਲਾ ਪੰਜਵਾਂ। ਰਾਖ ਲਿਆ ਗੁਰ ਪੂਰੈ ਆਪ,
ਪੂਰੇ ਗੁਰੂ ਨੇ ਜਿਨ੍ਹਾਂ ਨੂੰ ਰਤ ਦੇ ਕੇ ਰੱਖ ਲਿਆ ਹੈ ਜੀ।
ਮਨ ਮੁਖ ਕੋ ਲਾਗੋ ਸੰਤਾਪ।
ਪਰ ਦੂਜੇ ਪਾਸੇ ਮਨਮੁਖ ਨੂੰ ਸੰਤਾਪ ਦੁੱਖ ਹੀ ਮਿਲਿਆ ਹੈ।
ਗੁਰੂ ਗੁਰੂ ਜਪ ਮੀਤ ਹਮਾਰੇ,
ਇਹ ਸਾਡੇ ਮਿੱਤਰ ਗੁਰੂ ਗੁਰੂ ਜਪਦੇ ਰਹੋ ਜੀ,
ਮੁਖ ਊਜਲ ਹੋਵੈ ਦਰਬਾਰੇ।
ਤੇ ਉਹਦੇ ਦਰਬਾਰ ਤੇਰਾ ਮੁਖ ਪਵਿੱਤਰ ਹੋਵੇਗਾ ਜੀ।
ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ,
ਗੁਰੂ ਦੇ ਚਰਨਾਂ ਨੂੰ ਹਿਰਦੇ 'ਚ ਵਸਾਓ ਜੀ।
ਦੁਖ ਦੁਸ਼ਮਣ ਤੇਰੀ ਹਤੈ ਬਲਾਏ।
ਦੁੱਖ ਦੁਸ਼ਮਣ ਸਭ ਮੁੱਕ ਜਾਣਗੇ।
ਗੁਰ ਕਾ ਸ਼ਬਦ ਤੇਰੇ ਸੰਗ ਸਹਾਈ,
ਗੁਰੂ ਦਾ ਸ਼ਬਦ ਤੇਰੇ ਸੰਗ ਤੇਰਾ ਮਿੱਤਰ ਹੈ।
ਦਇਆਲ ਪਏ ਸਗਲੇ ਜੀ ਪਾਈ।
ਫਿਰ ਹਰੀ ਜੇਤੇ ਬਖਸ਼ਿਸ਼ ਮਿਹਰਬਾਨ ਹੋ ਜਾਣ, ਦਿਆਲ ਹੋ ਜਾਣ, ਉਹਨੂੰ ਰੂਹਾਨੀ ਆਨੰਦ ਮਿਲਦਾ ਹੈ ਜੀ।
ਗੁਰ ਪੂਰੈ ਜਬ ਕਿਰਪਾ ਕਰੀ,
ਪੂਰੇ ਗੁਰੂ ਨੇ ਜਿਸ ਮਨੁੱਖ ਤੇ ਆਪਣੀ ਬਖਸ਼ਿਸ਼ ਕੀਤੀ,
ਭਣਤ ਨਾਨਕ ਮੇਰੀ ਪੂਰੀ ਪਰੀ।
ਫਿਰ ਨਾਨਕ ਆਖਦਾ ਪੂਰੀ ਭਰੀ ਜ਼ਿੰਦਗੀ ਸਫਲ ਹੋ ਗਈ ਜੀ।
ਗਉੜੀ ਮਹੱਲਾ ਪੰਜਵਾਂ। ਅਨਕ ਰਸਾ ਖਾਏ ਜੈਸੇ ਢੋਰ,
ਜਿਵੇਂ ਪਸ਼ੂ ਘਾਹ ਫੂਸ ਪੱਠੇ ਹੀ ਖਾਂਦਾ ਹੈ,
ਮੋਹ ਕੀ ਜੇਵਰੀ ਬਾਂਧਿਓ ਚੋਰ।
ਇਸੇ ਪ੍ਰਕਾਰ ਮਨੁੱਖ ਸੰਸਾਰ 'ਚ ਖਾਣ ਪੀਣ ਤੱਕ ਸੀਮਤ ਰਹਿੰਦਾ। ਮੋਹ ਦੀ ਜੇਵੜੀ ਰੱਸੀ ਨਾਲ ਬੱਝਿਆ ਹੈ, ਜਿਵੇਂ ਚੋਰ ਬੱਝਾ ਹੁੰਦਾ ਸੰਨ੍ਹ ਜਦੋਂ ਲਾਉਂਦਾ ਹੈ ਜੀ।
ਬਿਰਤਕ ਦੇਹ ਸਾਧ ਸੰਗ ਬਿਹੂਨਾ,
ਸਾਧ ਸੰਗ ਤੋਂ ਖਾਲੀ ਦੇਹ ਇਹ ਕਿਸੇ ਕੰਮ ਦੀ ਨਹੀਂ ਜੀ।
ਆਵਤ ਜਾਤ ਜੋਨੀ ਦੁਖ ਖੀਨਾ।
ਬਸ ਆਉਣ ਜਾਣ ਜੂਨਾਂ ਦਾ ਦੁੱਖ ਸਹੇੜਦਾ ਹੈ।
ਰਹਾਉ। ਅਨਕ ਬਸਤਰ ਸੁੰਦਰ ਪਹਿਰਾਇਆ,
ਇਹਨੇ ਅਨੇਕਾਂ ਸੁੰਦਰ ਵਸਤਰ ਪਹਿਰੇ ਹਨ,
ਜਿਉ ਡਰਨਾ ਖੇਤ ਮਾਹਿ ਡਰਾਇਆ।
ਪਰ ਇਵੇਂ ਜਿਵੇਂ ਖੇਤ ਵਿੱਚ ਇੱਕ ਡਰਨਾ ਰੱਖਿਆ ਹੋਵੇ ਘਾਹ ਫੂਸ ਦਾ ਕੱਪੜੇ ਪਾ ਕੇ, ਇਹ ਇਸ ਪ੍ਰਕਾਰ ਇਹਦਾ ਜੀਵਨ ਹੈ।
ਸਗਲ ਸਰੀਰ ਆਵਤ ਸਭ ਕਾਮ,
ਇਹ ਸਰੀਰ ਸਭ ਕਾਮ ਭਾਵ ਕਿ ਜੇ ਜੀਵਨ 'ਚ ਪ੍ਰਭੂ ਦਾ ਨਾਮ ਜਪੇਗਾ ਫਿਰ ਇਹ ਜੀਵਨ ਸਫਲਾ ਹੈ ਜੀ।
ਨਿਫਲ ਮਾਨੁਖ ਜਪੈ ਨਹੀਂ ਨਾਮ।
ਪਰ ਜਿਹੜਾ ਮਨਮੁਖ ਹੈ ਉਹ ਨਾਮ ਜਪਦਾ ਹੀ ਨਹੀਂ ਜੀ।
ਕਉ ਨਾਨਕ ਜਾ ਕਉ ਭਏ ਦਇਆਲਾ।
ਇਹ ਨਾਨਕ ਆਖ ਜੇ ਤੇ ਹਰੀ ਦਇਆਵਾਨ ਹੋ ਜਾਣ ਜੀ।
ਸਾਧ ਸੰਗ ਮਿਲ ਭਜੇ ਗੋਪਾਲਾ।
ਉਹ ਹਰੀ ਨੂੰ ਸਾਧ ਸੰਗਤ 'ਚ ਬਹਿ ਕੇ ਜਪਦਾ ਹੈ।
ਗਉੜੀ ਮਹੱਲਾ ਪੰਜਵਾਂ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ।
ਗੁਰੂ ਨੇ ਸ਼ਬਦ ਰਾਹੀਂ ਸਾਰੇ ਕਲ ਕਲੇਸ਼ ਮੁਕਾ ਦਿੱਤੇ ਹਨ।
ਆਵਣ ਜਾਣ ਰਹੇ ਸੁਖ ਸਾਰੇ।
ਜਨਮ ਮਰਨ ਸਭ ਮੁੱਕ ਗਿਆ ਹੈ ਜੀ।
ਭੈ ਬਿਨਸੇ ਨਿਰਭਉ ਹਰ ਧਿਆਇਆ।
ਭੈ ਮੁੱਕ ਗਿਆ ਨਿਰਭਉ ਹਰੀ ਨੂੰ ਧਿਆ ਕੇ ਜੀ।
ਸਾਧ ਸੰਗ ਹਰ ਕੇ ਗੁਣ ਗਾਇਆ।
ਸਾਧ ਸੰਗਤ ਜੁੜ ਕੇ ਹਰੀ ਦੇ ਗੀਤ ਗਾਏ ਹਨ।
ਰਹਾਉ ਚਰਨ ਕਮਲ ਹਿਰਦੈ ਅੰਤਰ ਧਾਰੇ।
ਜਿਨੇ ਆਪਣੇ ਹਿਰਦੇ 'ਚ ਪ੍ਰਭੂ ਦੇ ਸੋਹਣੇ ਚਰਨ ਕਮਲਾਂ ਨੂੰ ਧਾਰਿਆ ਹੈ,
ਅਗਨ ਸਾਗਰ ਗੁਰ ਪਾਰ ਉਤਾਰੇ।
ਇਸ ਅਗਨ ਸਾਗਰ ਤੋਂ ਫਿਰ ਗੁਰੂ ਨੇ ਉਹਨਾਂ ਨੂੰ ਪਾਰ ਕਰ ਦਿੱਤਾ ਹੈ।
ਬੂਡਤ ਜਾਤ ਪੂਰੈ ਗੁਰ ਕਾਢੇ।
ਡੁੱਬਦਿਆਂ ਨੂੰ ਪੂਰੇ ਗੁਰੂ ਨੇ ਕੱਢ ਲਿਆ ਹੈ ਜੀ।
ਜਨਮ ਜਨਮ ਕੇ ਟੂਟੇ ਗਾਂਢੇ।
ਜਨਮਾਂ ਜਨਮਾਂਤਰਾਂ ਦੇ ਟੁੱਟਿਆਂ ਦੀ ਗੰਢ ਲਈ ਹੈ ਜੀ।
ਕਉ ਨਾਨਕ ਤਿਸ ਗੁਰ ਬਲਿਹਾਰੀ।
ਹੇ ਨਾਨਕ ਆਖ ਮੈਂ ਇਸ ਗੁਰੂ ਤੋਂ ਸਦਕੇ ਜਾਨਾ ਹਾਂ,
ਜਿਸ ਭੇਟਤ ਗਤ ਭਈ ਹਮਾਰੀ।
ਜਿਹਨੂੰ ਮਿਲਦਿਆਂ ਸਾਡੀ ਅਵਸਥਾ ਉੱਚੀ ਹੋ ਗਈ ਹੈ।
ਗਉੜੀ ਮਹੱਲਾ ਪੰਜਵਾਂ। ਸਾਧ ਸੰਗ ਤਾ ਕੀ ਸ਼ਰਣੀ ਪਰੋ।
ਸਾਧ ਸੰਗ ਜਾ ਕੇ ਉਸ ਹਰੀ ਦੀ ਸ਼ਰਨ ਪਓ ਜੀ।
ਮਨ ਤਨ ਆਪਣਾ ਆਗੈ ਧਰੋ।
ਆਪਣਾ ਮਨ ਤਨ ਸਮਰਪਣ ਕਰੋ ਜੀ।
ਅੰਮ੍ਰਿਤ ਨਾਮ ਪੀਵੋ ਮੇਰੇ ਭਾਈ।
ਮੇਰੇ ਭਾਈ ਹਰੀ ਦਾ ਨਾਮ ਪੀਵੋ।
ਸਿਮਰ ਸਿਮਰ ਸਭ ਤਪਤ ਬੁਝਾਈ।
ਜਪਦਿਆਂ ਜਪਦਿਆਂ ਸਾਰੀ ਤਪਤ ਅੰਦਰੋਂ ਮੁੱਕ ਜਾਂਦੀ ਹੈ।
ਰਹਾਉ ਤਜ ਅਭਿਮਾਨ ਜਨਮ ਮਰਨ ਨਿਵਾਰਾ।
ਆਪਣਾ ਆਪ ਤਿਆਗ ਕੇ ਹਰੀ ਨੂੰ ਜਪੋ ਜੀ।
ਹਰ ਕੇ ਦਾਸ ਕੇ ਚਰਨ ਨਮਸਕਾਰੋ।
ਹਰੀ ਦੇ ਦਾਸਾਂ ਦੇ ਚਰਨਾਂ ਤੇ ਨਮਸਕਾਰ ਕਰੋ ਜੀ।
ਸਾਸ ਸਾਸ ਪ੍ਰਭ ਮਨੈ ਸਮਾਲੇ।
ਜਿਹੜਾ ਮਨੁੱਖ ਹਰੇਕ ਸਵਾਸ ਨਾਲ ਹਰੀ ਨੂੰ ਸੰਭਾਲਦਾ ਹੈ ਜੀ।
ਸੋ ਤਨ ਸੰਚੋ ਜੋ ਚਾਲੈ ਨਾਲੇ।
ਭਾਈ ਉਸ ਧਨ ਨੂੰ ਇਕੱਠਾ ਕਰੋ ਜੋ ਨਾਲ ਨਿਭਣ ਵਾਲਾ ਹੈ।
ਇਸੇ ਪ੍ਰਾਪਤ ਜਿਸ ਮਸਤਕ ਭਾਗ।
ਇਹ ਦਾਤ ਉਹਨੂੰ ਮਿਲਦੀ ਹੈ ਜਿਹਦੇ ਭਾਗ ਚੰਗੇ ਹਨ।
ਕਉ ਨਾਨਕ ਤਾ ਕੀ ਚਰਣੀ ਲਾਗ।
ਇਹ ਨਾਨਕ ਆਖ ਉਸ ਹਰੀ ਦੇ ਪ੍ਰਭੂ ਦੇ ਚਰਨੀ ਲੱਗੋ।
ਗਉੜੀ ਮਹੱਲਾ ਪੰਜਵਾਂ। ਸੂਕੇ ਹਰੇ ਕੀਏ ਖਿਨ ਮਾਹੇ।
ਸੁੱਕਿਆਂ ਤੋਂ ਹਰਿਆ ਕਰ ਦਿੱਤਾ ਇੱਕ ਪਲ ਮਾਤਰ ਚ ਜੀ।
ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ।
ਅੰਮ੍ਰਿਤ ਦ੍ਰਿਸ਼ਟੀ ਦੇ ਨਾਲ ਇਹ ਮਨੁੱਖ ਜੋ ਸੁੱਕੇ ਸਨ ਮਨ ਕਰਕੇ ਉਹ ਜਿਉਂਦਿਆਂ ਕਰ ਦਿੱਤੇ ਨੇ।
ਕਾਟੇ ਕਸ਼ਟ ਪੂਰੇ ਗੁਰਦੇਵਾ।
ਪੂਰੇ ਗੁਰਦੇਵ ਨੇ ਉਹਨਾਂ ਦੇ ਕਸ਼ਟ ਕੱਟ ਦਿੱਤੇ ਹਨ।
ਸੇਵਕ ਕੋ ਦੀਨੀ ਆਪਣੀ ਸੇਵਾ।
ਸੇਵਕ ਨੂੰ ਆਪਣੀ ਸੇਵਾ ਬਖਸ਼ੀ ਹੈ।
ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ।
ਉਸ ਦੀ ਚਿੰਤਾ ਮਿਟ ਗਈ ਹੈ, ਆਸ ਪੂਰਨ ਹੋ ਗਈ ਹੈ ਜੀ।
ਕਰੀ ਦਇਆ ਸਤਿਗੁਰ ਗੁਣ ਤਾਸਾ।
ਉਹ ਗੁਣਾਂ ਦੇ ਖਜ਼ਾਨੇ ਸਤਿਗੁਰੂ ਨੇ ਜਿਸ ਤੇ ਬਖਸ਼ਿਸ਼ ਕੀਤੀ ਹੈ।
ਦੁਖ ਨਾਠੇ ਸੁਖ ਆਏ ਸਮਾਏ।
ਦੁੱਖ ਮੁੱਕ ਗਏ ਨੇ, ਸੁੱਖ ਹਿਰਦੇ 'ਚ ਆ ਗਏ ਹਨ।
ਢੀਲ ਨ ਪਰੀ ਜਗੁਰ ਫੁਰਮਾਏ।
ਜਦੋਂ ਗੁਰੂ ਨੇ ਕਿਰਪਾ ਕੀਤੀ ਫਿਰ ਉਦੋਂ ਢਿੱਲ ਵੀ ਨਹੀਂ ਹੋਈ ਜੀ।
ਇਛ ਪੁੰਨੀ ਪੂਰੇ ਗੁਰ ਮਿਲੇ।
ਪੂਰੇ ਗੁਰੂ ਨੂੰ ਮਿਲ ਕੇ ਇੱਛਾ ਪੂਰਨ ਹੋ ਗਈ ਹੈ।
ਨਾਨਕ ਤੇ ਜਨ ਸੁਫਲ ਫਲੇ।
ਨਾਨਕ ਉਹ ਉਹਨਾਂ ਦਾ ਜੀਵਨ ਸਫਲਾ ਹੋ ਗਿਆ ਹੈ।
ਗੌੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਭ ਸ਼ਾਂਤ।
ਜਦੋਂ ਹਰੀ ਨੇ ਕਿਰਪਾ ਕੀਤੀ, ਤਾਪ ਮੁੱਕ ਗਿਆ, ਸ਼ਾਂਤੀ ਆ ਗਈ ਹਿਰਦੇ 'ਚ।
ਸੀਤਲ ਪੈ ਕੀਨੀ ਪ੍ਰਭ ਦਾਤ।
ਹਰੀ ਨੇ ਕਿਰਪਾ ਕੀਤੀ, ਮਨ ਸ਼ੀਤਲ ਹੋ ਗਿਆ ਜੀ।
ਪ੍ਰਭ ਕਿਰਪਾ ਤੇ ਪਏ ਸੁਹਲੇ।
ਪ੍ਰਭੂ ਕਿਰਪਾ ਦੇ ਨਾਲ ਜ਼ਿੰਦਗੀ ਸੁਹੇਲੀ ਹੋ ਗਈ ਜੀ।
ਜਨਮ ਜਨਮ ਕੇ ਵਿਛਰੇ ਮੇਲੇ।
ਜਨਮਾਂ ਜਨਮਾਂ ਦੇ ਵਿਛੜੇ ਮਿਲ ਗਏ ਜੀ।
ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ।
ਪ੍ਰਭੂ ਦਾ ਨਾਮ ਜਪ ਜਪ ਕੇ ਜੀ
ਸਗਲ ਰੋਗ ਕਾ ਬਿਨਸਿਆ ਥਾਉ।
ਸਾਰੇ ਰੋਗ ਅੰਦਰੋਂ ਮੁੱਕ ਗਏ ਜੀ, ਵਿਕਾਰਾਂ ਰੂਪੀ।
ਸਹਿਜ ਸੁਭਾਏ ਬੋਲੇ ਹਰ ਬਾਣੀ।
ਜੋ ਆਤਮਿਕ ਅਵਸਥਾ 'ਚ ਟਿਕ ਕੇ ਹਰੀ ਦਾ ਨਾਮ ਜਪਦਾ ਹੈ ਜੀ।
ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ।
ਇਸ ਲਈ ਭਾਈ ਅੱਠੇ ਪਹਿਰ ਤੁਸੀਂ ਵੀ ਜਪਣਾ ਕਰੋ।
ਦੂਖ ਦਰਦ ਜਮ ਨੇੜ ਨ ਆਵੈ।
ਦੁੱਖ ਦਰਦ ਉਹਦੇ ਨੇੜੇ ਵੀ ਨਹੀਂ ਆਉਂਦਾ ਜੀ।
ਕਹੋ ਨਾਨਕ ਜੋ ਹਰ ਗੁਣ ਗਾਵੈ।
ਤੇ ਨਾਨਕ ਆਖ ਜੋ ਹਰੀ ਦੇ ਗੁਣ ਗਾਉਂਦਾ ਹੈ।
ਗੌੜੀ ਮਹੱਲਾ ਪੰਜਵਾਂ। ਭਲੇ ਦਿਨਸ ਭਲੇ ਸੰਜੋਗ।
ਉਹ ਦਿਨ ਭਲਾ, ਉਹ ਸੰਜੋਗ ਭਲਾ ਹੈ ਜੀ,
ਜਿਤ ਭੇਟੇ ਪਾਰ ਬ੍ਰਹਮ ਨਿਰਜੋਗ।
ਜਿਸ ਦਿਨ ਪ੍ਰਭੂ ਦਾ ਮਿਲਾਪ ਹਾਸਲ ਹੋ ਗਿਆ ਜੀ।
ਓ ਬੇਲਾ ਕਉ ਹਉ ਬਲ ਜਾਉ।
ਉਸ ਘੜੀ ਤੋਂ ਮੈਂ ਸਦਕੇ ਜਾਨਾ ਹਾਂ,
ਜਿਤ ਮੇਰਾ ਮਨ ਜਪੈ ਹਰ ਨਾਉ।
ਜਿਸ ਦਿਨ ਮੇਰਾ ਮਨ ਹਰੀ ਦਾ ਨਾਮ ਜਪਦਾ ਹੈ ਜੀ।
ਰਹਾਉ। ਸਫਲ ਮੂਰਤ ਸਫਲ ਓ ਘਰੀ।
ਉਹ ਘੜੀ, ਉਹ ਮੂਰਤ ਸਫਲਾ ਹੈ ਜੀ,
ਜਿਤ ਰਸਨਾ ਉਚਰੈ ਹਰ ਹਰੀ।
ਜਦੋਂ ਰਸਨਾ ਹਰੀ ਦਾ ਨਾਮ ਜਪਦੀ ਹੈ।
ਸਫਲ ਓ ਮਾਥਾ ਸੰਤ ਨਮਸਕਾਰਸ।
ਉਹ ਮੱਥਾ ਸਫਲਾ ਹੈ ਜੋ ਸੰਤ ਗੁਰੂ ਅੱਗੇ ਨਮਸਕਾਰ ਕਰਦਾ ਹੈ।
ਚਰਨ ਪੁਨੀਤ ਚੱਲੈ ਹਰ ਮਾਰਗ।
ਉਹ ਚਰਨ ਵੀ ਭਲੇ ਨੇ ਜੋ ਹਰੀ ਦੇ ਮਾਰਗ ਤੇ ਤੁਰਦੇ ਹਨ।
ਕਹੋ ਨਾਨਕ ਭਲਾ ਮੇਰਾ ਕਰਮ।
ਨਾਨਕ ਆਖ ਮੇਰਾ ਕਰਮ ਭਲਾ ਹੈ ਜੀ।
ਜਿਤ ਭੇਟੇ ਸਾਧੂ ਕੇ ਚਰਨ।
ਜਿਸ ਵੇਲੇ ਮੈਂ ਗੁਰੂ ਦੇ ਚਰਨਾਂ ਨੂੰ ਧਿਆ ਲਿਆ ਜੀ।
ਗਉੜੀ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਾਖ ਮਨ ਮਾਹੀ,
ਗੁਰੂ ਦਾ ਸ਼ਬਦ ਭਾਈ ਆਪਣੇ ਮਨ 'ਚ ਟਿਕਾ ਕੇ ਰੱਖੋ।
ਨਾਮ ਸਿਮਰ ਚਿੰਤਾ ਸਭ ਜਾਹੇ।
ਨਾਮ ਜਪ ਕੇ ਸਾਰੀ ਚਿੰਤਾ ਮੁੱਕ ਜਾਂਦੀ ਹੈ।
ਬਿਨ ਭਗਵੰਤ ਨਾਹੀ ਅਨ ਕੋਏ,
ਹਰੀ ਤੋਂ ਬਿਨਾਂ ਕੋਈ ਨਾਲ ਨਿਭਣ ਵਾਲਾ ਨਹੀਂ ਜੀ।
ਮਾਰੈ ਰਾਖੈ ਏਕੋ ਸੋਏ।
ਮਾਰਨ ਵਾਲਾ ਰੱਖਣ ਵਾਲਾ ਇੱਕ ਹਰੀ ਆਪ ਹੈ।
ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰ,
ਹੇ ਭਾਈ ਗੁਰੂ ਦੇ ਚਰਨਾਂ ਨੂੰ ਹਿਰਦੇ 'ਚ ਟਿਕਾਓ ਜੀ।
ਅਗਨ ਸਾਗਰ ਜਪ ਉਤਰੇ ਪਾਰ।
ਜਿਸ ਕਰਕੇ ਤੂੰ ਇਸ ਅਗਨ ਰੂਪੀ ਸਾਗਰ ਤੋਂ ਤਰ ਜਾਏਗਾ।
ਗੁਰ ਮੂਰਤ ਸਿਉ ਲਾਏ ਧਿਆਨ,
ਗੁਰੂ ਮੂਰਤ ਨਾਲ ਆਪਣਾ ਧਿਆਨ ਜੋੜੋ ਜੀ।
ਈਹਾ ਊਹਾ ਪਾਵੇ ਮਾਨ।
ਤੈਨੂੰ ਹਰ ਥਾਂ ਤੇ ਸਤਿਕਾਰ ਮਾਨ ਮਿਲੇਗਾ।
ਸਗਲ ਤਿਆਗ ਗੁਰ ਸ਼ਰਣੀ ਆਇਆ,
ਜਿਹੜਾ ਆਪਣਾ ਆਪ ਤਿਆਗ ਕੇ ਗੁਰੂ ਦੀ ਸ਼ਰਨ 'ਚ ਆ ਪਹੁੰਚਿਆ ਹੈ ਜੀ।
ਮਿਟੇ ਅੰਦੇਸੇ ਨਾਨਕ ਸੁਖ ਪਾਇਆ।
ਨਾਨਕ ਉਹਦੇ ਸਾਰੇ ਚਿੰਤਾ ਝੂਰੇ ਦੂਰ ਹੋ ਗਏ ਨੇ, ਸੁੱਖ ਖੱਟ ਲਿਆ ਹੈ ਜੀ।
ਗਉੜੀ ਮਹੱਲਾ ਪੰਜਵਾਂ। ਜਿਸ ਸਿਮਰਤ ਦੁਖ ਸਭ ਜਾਏ,
ਜਿਹਨੂੰ ਜਪਦਿਆਂ ਸਾਰੇ ਦੁੱਖ ਮਿਟ ਜਾਂਦੇ ਹਨ।
ਨਾਮ ਰਤਨ ਵਸੈ ਮਨ ਆਏ।
ਉਹ ਨਾਮ ਰੂਪੀ ਰਤਨ ਹੁਣ ਮਨ 'ਚ ਆ ਵਸਿਆ ਹੈ ਜੀ।
ਜਪ ਮਨ ਮੇਰੇ ਗੋਵਿੰਦ ਕੀ ਬਾਣੀ,
ਹੇ ਮੇਰੇ ਮਨ, ਉਸ ਗੁਰੂ ਦੀ ਬਾਣੀ ਜਪਦੇ ਰਹੋ।
ਸਾਧੂ ਜਨ ਰਾਮ ਰਸਨ ਵਖਾਣੀ।
ਸਾਧੂ ਜਨ ਆਪਣੀ ਰਸਨਾ ਨਾਲ ਉਹਦਾ ਜਪ ਜਾਪ ਕਰਦੇ ਹਨ।
ਰਹਾਉ। ਇਕਸ ਬਿਨ ਨਾਹੀ ਦੂਜਾ ਕੋਏ,
ਇੱਕ ਹਰੀ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਜੀ।
ਜਾ ਕੀ ਦ੍ਰਿਸ਼ਟ ਸਦਾ ਸੁਖ ਹੋਏ।
ਉਹਦੀ ਦ੍ਰਿਸ਼ਟੀ ਨਾਲ ਸਦਾ ਸੁੱਖ ਮਿਲਦਾ ਹੈ।
ਸਾਜਨ ਮੀਤ ਸਖਾ ਕਰ ਏਕਾ,
ਉਹ ਸਾਜਨ ਉਸ ਹਰੀ ਨੂੰ ਹੀ ਮਿੱਤਰ ਸਖਾ ਇੱਕ ਨੂੰ ਹੀ ਬਣਾ ਜੀ।
ਹਰ ਹਰ ਅੱਖਰ ਮਨ ਮੈਂ ਲੇਖਾ।
ਆਪਣੇ ਮਨ ਤੇ ਹਰੀ ਨਾਮ ਰੂਪੀ ਅੱਖਰ ਲਿਖੋ ਜੀ।
ਰਵ ਰਿਆ ਸਰਬਤ ਸੁਆਮੀ,
ਉਹ ਹਰੀ ਸਭ ਥਾਂ ਤੇ ਵਿਆਪਕ ਹੈ।
ਗੁਣ ਗਾਵੈ ਨਾਨਕ ਅੰਤਰ ਜਾਮੀ।
ਨਾਨਕ ਉਸ ਅੰਤਰਜਾਮੀ ਦੇ ਗੁਣ ਗਾਉਂਦਾ ਹੈ।
ਗਉੜੀ ਮਹੱਲਾ ਪੰਜਵਾਂ। ਭੈ ਮੈਂ ਰਚਿਓ ਸਭ ਸੰਸਾਰਾ,
ਸਾਰਾ ਸੰਸਾਰ ਭੈ ਦੇ ਵਿੱਚ ਹੈ ਜੀ।
ਤਿਸ ਭਉ ਨਾਹੀ ਜਿਸ ਨਾਮ ਆਧਾਰਾ।
ਉਹਨੂੰ ਕਿਸੇ ਗੱਲ ਦਾ ਭਉ ਡਰ ਨਹੀਂ ਜਿਹਨੂੰ ਨਾਮ ਦਾ ਆਸਰਾ ਹੈ।
ਭਉ ਨਾ ਵਿਆਪੈ ਤੇਰੀ ਸ਼ਰਣਾ,
ਤੇਰੀ ਸ਼ਰਨ ਦੇ ਵਿੱਚ ਭਉ ਨਹੀਂ ਵਿਆਪਦਾ ਜੀ।
ਜੋ ਤੁਧ ਭਾਵੈ ਸੋਈ ਕਰਨਾ।
ਜੋ ਤੈਨੂੰ ਚੰਗਾ ਲੱਗਦਾ ਉਹੀ ਸ੍ਰਿਸ਼ਟੀ 'ਚ ਹੁੰਦਾ ਹੈ।
ਰਹਾਉ। ਸੋਗ ਹਰਖ ਮੈਂ ਆਵਣ ਜਾਣਾ,
ਬਸ ਖੁਸ਼ੀ ਗਮੀ ਸੰਸਾਰ ਜੰਮਦਾ ਮਰਦਾ ਹੈ।
ਇਨ ਸੁਖ ਪਾਇਆ ਜੋ ਪ੍ਰਭ ਪਾਣਾ।
ਉਹਨਾਂ ਨੇ ਹੀ ਸੁੱਖ ਖੱਟਿਆ ਹੈ ਜਿਨ੍ਹਾਂ ਨੇ ਹਰੀ ਦੇ ਭਾਣੇ ਨੂੰ ਸੱਤ ਕਰਕੇ ਮੰਨਿਆ ਹੈ ਜੀ।
ਅਗਨ ਸਾਗਰ ਮਹਾ ਵਿਆਪੈ ਮਾਇਆ,
ਇਸ ਸੰਸਾਰ ਵਿੱਚ ਜਿਹੜੀ ਮਾਇਆ ਹੈ ਉਹ ਅਗਨ ਦੇ ਵਾਂਗ ਵਾਪਰਨ ਦਈ ਹੈ ਜੀ।
ਸੇ ਸੀਤਲ ਜਿਨ ਸਤਿਗੁਰ ਪਾਇਆ।
ਉਹੀ ਸ਼ੀਤਲ ਨੇ ਜਿਨ੍ਹਾਂ ਨੇ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ।
ਰਾਖ ਲੈ ਪ੍ਰਭ ਰਾਖਣ ਹਾਰਾ,
ਉਹ ਰੱਖਣਹਾਰ ਪ੍ਰਭੂ ਆਪ ਕਿਰਪਾ ਕਰਕੇ ਜੀਵਾਂ ਨੂੰ ਰੱਖਦਾ ਹੈ ਜੀ।
ਕਹੋ ਨਾਨਕ ਕਿਆ ਜੰਤ ਵਿਚਾਰਾ।
ਇਹ ਨਾਨਕ ਆਖ ਜੀਵਾਂ ਦੇ ਹੱਥ ਵਿੱਚ ਕੀ ਹੈ ਜੀ।
ਗਉੜੀ ਮਹੱਲਾ ਪੰਜਵਾਂ। ਤੁਮਰੀ ਕਿਰਪਾ ਤੇ ਜਪੀਐ ਨਾਉ,
ਤੁਹਾਡੀ ਕਿਰਪਾ ਨਾਲ ਹੀ ਹਰੀ ਨਾਮ ਜਪਿਆ ਜਾ ਸਕਦਾ ਹੈ ਜੀ।
ਤੁਮਰੀ ਕਿਰਪਾ ਤੇ ਦਰਗਾਹ ਥਾਉ।
ਤੁਹਾਡੀ ਕਿਰਪਾ ਨਾਲ ਹੀ ਦਰਗਾਹ 'ਚ ਸੁਰਖਰੂ ਹੋਈਦਾ ਹੈ।
ਤੁਝ ਬਿਨ ਪਾਰ ਬ੍ਰਹਮ ਨਹੀਂ ਕੋਏ,
ਹਰੀ ਤੇਰੇ ਬਿਨਾਂ ਹੋਰ ਕੋਈ ਨਹੀਂ ਜੀ।
ਤੁਮਰੀ ਕਿਰਪਾ ਤੇ ਸਦਾ ਸੁਖ ਹੋਏ।
ਤੇਰੀ ਕਿਰਪਾ ਨਾਲ ਹੀ ਸਦਾ ਸੁੱਖ ਮਿਲਦਾ ਹੈ।
ਰਹਾਉ। ਤੁਮ ਮਨ ਵਸੇ ਤਉ ਦੂਖ ਨਾ ਲਾਗੈ,
ਤੁਸੀਂ ਮਨ 'ਚ ਵਸ ਗਏ ਤੇ ਦੁੱਖ ਨਹੀਂ ਲੱਗਦਾ।
ਤੁਮਰੀ ਕਿਰਪਾ ਤੇ ਭਰਮ ਭਉ ਭਾਗੈ।
ਤੁਹਾਡੀ ਕਿਰਪਾ ਨਾਲ ਭਰਮ ਡਰ ਮੁੱਕ ਜਾਂਦਾ ਹੈ।
ਪਾਰ ਬ੍ਰਹਮ ਅਪਰੰਪਰ ਸੁਆਮੀ,
ਪ੍ਰਭੂ ਅਪਰੰਪਰ ਹੈ, ਸਭ ਦਾ ਸੁਆਮੀ ਹੈ।
ਸਗਲ ਘਟਾ ਕੇ ਅੰਤਰ ਜਾਮੀ।
ਸਾਰੇ ਹਿਰਦਿਆਂ ਨੂੰ ਜਾਣਨ ਵਾਲਾ ਹੈ।
ਕਰੋ ਅਰਦਾਸ ਆਪਣੇ ਸਤਿਗੁਰ ਪਾਸ।
ਮੈਂ ਆਪਣੇ ਸਤਿਗੁਰੂ ਅੱਗੇ ਬੇਨਤੀ ਕਰਨਾ ਹਾਂ।
ਨਾਨਕ ਨਾਮ ਮਿਲੈ ਸਚ ਰਾਸ।
ਬਸ ਮੈਨੂੰ ਉਸ ਹਰੀ ਦਾ ਨਾਮ ਸੱਚ ਰੂਪੀ ਰਾਸ ਮਿਲਦੀ ਰਵੇ ਜੀ।
ਗਉੜੀ ਮਹੱਲਾ ਪੰਜਵਾਂ। ਕਣ ਬਿਨਾ ਜੈਸੇ ਥੋਥਰ ਤੁਖਾ।
ਜਿਵੇਂ ਕਣ ਤੋਂ ਬਿਨਾਂ ਉਹ ਜੋ ਸਿੱਟਾ ਹੈ, ਉਹ ਤੁੱਖਾ ਹੈ, ਉਹ ਖਾਲੀ ਹੁੰਦਾ ਹੈ ਜੀ।
ਨਾਮ ਬਿਹੂਨ ਸੂਨੇ ਸੇ ਮੁਖਾ।
ਇਸੇ ਪ੍ਰਕਾਰ ਕਣ ਤੋਂ ਬਿਨਾਂ ਉਹ ਕਿਸੇ ਕੰਮ ਦਾ ਨਹੀਂ ਤੁੱਖਾ, ਤੇ ਜਿਹੜਾ ਨਾਮ ਨਹੀਂ ਜਪਦੇ ਉਹ ਵੀ ਸੁੰਨੇ ਹਨ ਜੀ।
ਹਰ ਹਰ ਨਾਮ ਜਪੋ ਨਿਤ ਪ੍ਰਾਣੀ।
ਹੇ ਪ੍ਰਾਣੀ, ਹਰੀ ਦਾ ਨਾਮ ਜਪਦੇ ਰਹੋ।
ਨਾਮ ਬਿਹੂਨ ਤ੍ਰਿਗ ਦੇਹ ਬਿਗਾਨੀ।
ਨਾਮ ਤੋਂ ਬਿਨਾਂ ਸਰੀਰ ਬਸ ਧ੍ਰਿਗ ਹੈ, ਫਿਟਕਾਰ ਯੋਗ ਹੈ ਜੀ।
ਰਹਾਉ। ਨਾਮ ਬਿਨਾ ਨਾਹੀ ਮੁਖ ਭਾਗ।
ਨਾਮ ਤੋਂ ਬਿਨਾਂ ਜਿਹੜੇ ਭਾਗ ਨੇ ਉਹ ਚੰਗੇ ਨਹੀਂ ਹੁੰਦੇ ਜੀ।
ਭਰਤ ਬਿਹੂਨ ਕਹਾ ਸੁਹਾਗ।
ਫਿਰ ਸੁਹਾਗ ਤੋਂ ਬਿਨਾਂ ਇਸਤਰੀ ਫਿਰ ਕਿਸ ਕੰਮ ਦੀ ਜੀ।
ਨਾਮ ਵਿਸਾਰ ਲੱਗੈ ਅਨਸੁਆਏ।
ਤੂੰ ਨਾਮ ਨੂੰ ਵਿਸਾਰ ਕੇ ਹੋਰ ਰਸਾਂ ਵਿੱਚ ਜੁੜਿਆ ਹੈ।
ਤਾ ਕੀ ਆਸ ਨਾ ਪੂਜੈ ਕਾਇ।
ਫਿਰ ਇਹ ਆਸ ਤੇਰੀ ਸਫਲੀ ਨਹੀਂ ਹੋਣੀ, ਭਾਵ ਕਿ ਤੇਰੀ ਜ਼ਿੰਦਗੀ ਦੇ ਲਾਭਦਾਇਕ ਨਹੀਂ ਜੀ।
ਕਰ ਕਿਰਪਾ ਪ੍ਰਭ ਆਪਣੀ ਦਾਤ।
ਪ੍ਰਭੂ ਕਿਰਪਾ ਕਰਕੇ ਆਪਣੀ ਦਾਤ ਬਖਸ਼ੋ ਜੀ।
ਨਾਨਕ ਨਾਮ ਜਪੈ ਦਿਨ ਰਾਤ।
ਨਾਨਕ ਤੁਹਾਡਾ ਨਾਮ ਹੀ ਦਿਨ ਰਾਤ ਜਪਦਾ ਰਵੇ ਜੀ।
ਕਰ ਕਿਰਪਾ ਪ੍ਰਭ ਆਪਣੀ ਦਾਤ।
ਨਾਨਕ ਨਾਮ ਜਪੈ ਦਿਨ ਰਾਤ।
ਨਾਨਕ ਨਾਮ ਜਪੈ ਦਿਨ ਰਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।